ਬਾਈ ਤਾਇਆ, ਅੱਜ ਕੋਈ ਘਰੋਂ ਬਾਹਰ ਹੀ ਨਹੀਂ ਨਿਕਲਿਆ। ਉਹ ਰਿਹਾ ਤਾਇਆ ਛੜਾ, ਉਹਦੇ ਕੋਲੇ ਚੱਲਦੇ ਆਂ। ਭੈਣ ਜੋ ਨਾ ਛੜੇ ਬੰਦੇ ਦੀ ਜ਼ਿੰਦਗੀ ਵੀ ਔਖੀ ਐ ਸੌਰੀ ਦੀ, ਆਪ ਸਾਰਾ ਕੁਝ ਕੰਮ ਕਰਨਾ ਪੈਂਦਾ। ਉਹ ਕਿਵੇਂ ਆ ਤਾਇਆ? ਠੀਕ ਐ। ਉਹ ਕਿਹੜਾ ਤੂੰ ਓਏ, ਉੱਲੂ ਵਾਂਗੂ ਸਿੱਧਾ ਹੀ ਮੂੰਹ ਚੱਕ ਕੇ ਅੰਦਰ ਧੁਸੀ ਆਉਂਦਾ। ਉਹ ਤਾਇਆ ਗੱਗੂ ਆ। ਫਿਰ ਆਏ ਮੂੰਹ ਢਕਿਆ ਜਿਵੇਂ ਕੁੜੀ ਦੱਬ ਕੇ ਆਇਆ ਉਹਨੇ। ਉਹ ਤਾਇਆ ਤੈਨੂੰ ਨਹੀਂ ਪਤਾ, ਮੂੰਹ ਢਕਣਾ ਪੈਂਦਾ। ਪਹਿਲਾਂ ਨਾ ਕਰਿਆ ਕਰੋ ਇਹੋ ਜਿਹੇ ਕੰਮ ਜਿਹੜਾ ਬਾਅਦ ਚ ਮੂੰਹ ਢਕਣਾ ਪੈ ਜੇ। ਉਹ ਤਾਇਆ ਕੰਮ ਨਹੀਂ, ਸੂਰਜ ਦੀ ਧੁੱਪ ਨਾ ਮੂੰਹ ਤੇ ਸਿੱਧੀ ਪੈਂਦੀ ਐ। ਗਾਂ ਨੂੰ ਸੌਰੀ ਦਿਆ ਸੋਲਰ ਪਲਾਂਟ ਤੇ ਚੱਲਦਾ ਤੂੰ। ਉਹ ਤਾਇਆ ਸੋਲਰ ਪਲਾਂਟ ਦੀ ਗੱਲ ਨਹੀਂ, ਆ ਸੂਰਜ ਦੀਆਂ ਕਿਰਨਾਂ ਕਰਕੇ ਨਾ ਮੂੰਹ ਕਾਲਾ ਹੋ ਜਾਂਦਾ। ਹੁਣ ਮੂੰਹ ਦਾ ਤੇਰਾ ਪਤੰਦਰਾ ਆਏ ਆ ਜਿਵੇਂ ਕੋਠੇ ਪਿੰਡ ਦੀਆਂ ਗਲੀਆਂ ਹੁੰਦੀਆਂ, ਥਾਂ ਥਾਂ ਇਹ ਚ ਖੱਡੇ ਐ। ਉਹ ਤਾਇਆ ਆ ਮੇਰੇ ਨਾ ਵਿਆਹ ਦਾ ਕਾਰਡ ਐ। ਉਹ ਸੌਰੀ ਦਾ ਤੈਨੂੰ ਕਿਹਨੇ ਕੁੜੀ ਦੇਤੀ ਓਏ? ਕਿਉਂ ਮੇਰੇ ਮੂੰਹ 'ਚ ਗੱਲ ਕਰਦੇ ਬਲਗਮ ਡਿੱਗਦੀ ਐ? ਉਹ ਸਾਲਿਆ ਬਲਗਮ ਤਾਂ ਨਹੀਂ ਡਿੱਗਦੀ, ਪਰ ਹਨੇਰੇ 'ਚ ਤੇਰਾ ਡਰਦੇ ਮਰੇ ਟੱਟੀ ਪਿਸ਼ਾਬ ਤਾਂ ਵਿੱਚ ਨਿਕਲ ਜਾਂਦਾ। ਉਹ ਤਾਇਆ ਸੇਵਿਆਂ ਦੇ ਨੇੜ ਆ ਤੂੰ, ਹੁਣ ਤਾਂ ਗੱਲ ਚਾਹੀਦੀ ਕਰ ਲਿਆ ਕਰ। ਉਹ ਤੂੰ ਤਰ ਜਾ ਤਰ ਜਾ, ਆ ਸੌਰੀ ਦਾ ਡਾਂਗ ਨਾ ਹਲਕ 'ਚ ਦੇ ਕੇ ਮਾਰ ਦੂੰ ਮੈਂ ਤੈਨੂੰ ਜੇ ਸੇਵਿਆਂ ਵਾਲੀ ਗੱਲ ਆਖੀ ਤਾਂ। ਹਾਏ ਤਾਂ ਮੇਰੇ ਜਵਾਨੀ ਐ।